ਕਿ ਸਰਦਾਰ ਜੋਧ ਸਿੰਘ ਸਮਰਾ ਦੋ ਹਜ਼ਾਰ ਸਤਾਈ ਦੀ ਇਲੈਕਸ਼ਨ 'ਚ ਇੱਥੋਂ ਸ਼੍ਰੋਮਣੀ Akali Dal ਦੇ ਕੈਂਡੀਡੇਟ ਹੋਣਗੇ। ਮੈਨੂੰ ਆ ਕੇ ਪੁੱਛਦੇ ਸੀਗੇ ਕਿ ਇਹ ਰਿਵਰਸ ਗੇਅਰ ਕਦੋਂ ਪਵਾ ਲਿਆ। ਮੈਨੂੰ ਬੜਾ ਇਹਨਾਂ ਨੇ ਜਲੀਲ ਕੀਤਾ। ਇਸ ਲਈ ਬਾਦਲ ਸਾਹਿਬ, ਅੱਜ ਇਹ ਵਿਸ਼ਵਾਸ ਦਵਾ ਕੇ ਜਾਓ ਕਿ ਹੁਣ ਅਗਲਾ ਤਾਂ ਨਹੀਂ ਨਾ ਕੋਈ ਗੇਅਰ ਬਦਲਣ ਦਾ ਮੂਡ।
ਐਸ ਹਲਕੇ ਦੀ ਪਾਵਰ ਮਜੀਠੀਆ ਸਾਹਿਬ ਨੂੰ ਦੇ ਦੇਣਾ। ਹੁਣ ਇਹਨਾਂ ਤੇ ਧਿਆਨ ਰੱਖੋ, ਆਣਾ ਰਿਵਰਸ ਗੇਅਰ ਮਾਰ ਦੇਣ।
D five channel Punjabi ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਇੰਦਰਜੀਤ ਸਿੰਘ ਟਿਵਾਣਾ ਸਵਾਗਤ ਕਰਦਾ ਹਾਂ। ਸ਼੍ਰੋਮਣੀ Akali Dal ਵੱਲੋਂ Punjab Bachao Yatra ਕੱਢੀ ਜਾ ਰਹੀ ਹੈ, ਜਿਸ ਦੇ ਚੱਲਦੇ ਉਹ ਪੰਜਾਬ ਵਿੱਚ ਸ਼੍ਰੋਮਣੀ Akali Dal ਦੇ ਕੀਤੇ ਕੰਮਾਂ ਦਾ ਪ੍ਰਚਾਰ ਕਰਨਗੇ ਤੇ ਮੌਜੂਦਾ ਸਰਕਾਰ ਦੀਆਂ ਨਾਕਾਮੀਆਂ ਦਾ ਵੀ ਪ੍ਰਚਾਰ ਕਰਨਗੇ। ਤੁਹਾਨੂੰ ਦੱਸ ਦਈਏ ਕਿ ਸ਼੍ਰੋਮਣੀ Akali Dal ਵੱਲੋਂ ਸ਼੍ਰੋਮਣੀ Akali Dal ਨੂੰ ਮੁੜ ਖੜਾ ਕਰਨ ਲਈ ਇਹ ਯਾਤਰਾ ਕੱਢੀ ਜਾ ਰਹੀ ਹੈ। ਇਸੇ ਦੌਰਾਨ ਸ਼੍ਰੋਮਣੀ Akali Dal ਦੇ ਪ੍ਰਧਾਨ Sukhbir Singh Badal ਤੇ Bikram ਸਿੰਘ Majithia ਵੀ ਇਸ ਯਾਤਰਾ ਵਿੱਚ ਸ਼ਾਮਲ ਹਨ। ਇਸੇ ਦੌਰਾਨ Bikram ਸਿੰਘ Majithia ਵੱਲੋਂ ਵੱਡਾ ਐਲਾਨ ਕਰਦੇ ਹੋਏ ਕਿਹਾ ਗਿਆ ਕਿ ਅਜਨਾਲਾ ਦੇ ਹਲਕਾ ਇੰਚਾਰਜ ਜੋਧ ਸਿੰਘ ਸਮਰਾ ਨੂੰ ਹੀ ਦੋ ਹਜ਼ਾਰ ਸਤਾਈ ਵਿੱਚ ਵਿਧਾਨ ਸਭਾ ਚੋਣਾਂ ਲਈ ਉਮੀਦਵਾਰ ਐਲਾਨਿਆ ਗਿਆ ਹੈ। ਤੁਹਾਨੂੰ ਦੱਸ ਦਈਏ ਕਿ Bikram ਸਿੰਘ Majithia ਵੱਲੋਂ ਇਸੇ ਦੌਰਾਨ ਵੱਡਾ ਐਲਾਨ ਕਰਦੇ ਹੋਏ ਕਿਹਾ ਗਿਆ ਕਿ ਜੋਧ ਸਿੰਘ ਸਮਰਾ ਦੋ ਹਜ਼ਾਰ ਸਤਾਈ ਵਿੱਚ ਸ਼੍ਰੋਮਣੀ Akali Dal ਦੇ ਉਮੀਦਵਾਰ ਹੋਣਗੇ।
ਹੁਣ ਨਾ ਤੁਸੀਂ ਜਿਹਨੇ ਜੋ ਗੱਲ ਜਿਹਨੇ ਦੱਸਣੀ ਆ ਉਹਨੂੰ ਵੀ ਮੌਕਾ ਦਿਓ। ਇਹ ਭਾਈ ਆਪਣਾ ਭਾਈਆ ਜੀ, ਇਹ ਪਿਛਲੀ ਵਾਰੀ ਵੀ ਤੁਸੀਂ ਇੱਥੇ ਇੱਕ ਪੰਗਾ ਪਵਾ ਕੇ ਗਏ ਸੀ।
ਵਾਹਿਗੁਰੂ।
ਉਦੋਂ ਵੀ ਮੇਰੇ ਤੋਂ ਪ੍ਰੋਗਰਾਮ ਕਰਾਇਆ ਤੁਸੀਂ। ਹੁਣ ਮੈਂ ਸਪਸ਼ਟ ਜੀ ਗੱਲ ਕਰੂੰ ਕਿਉਂਕਿ ਮੇਰੇ ਨਾਲ ਬੜੀ ਇਹ ਲੋਕ ਇਹ ਜਿਹੀ ਇਹੀ ਤੇਹੀ ਫੇਰ ਕੇ ਜਾਂਦੇ ਆ।
ਬੋਲੇ ਸੋ
ਆ ਜ਼ਰੂਰ ਆ, ਸਾਨੂੰ ਲੱਗਦਾ ਉਹ ਪੈਲੇਸ ਠੀਕ ਨਹੀਂ ਬੈਠਿਆ। ਉਹ ਪੈਲੇਸ 'ਚ ਪਰਲੇ ਅਜਨਾਲਾ ਤੋਂ ਜਿਹੜੀ ਅੰਮ੍ਰਿਤਸਰ ਦੀ ਰੋਡ ਆ ਉੱਥੇ ਇਕੱਠ ਕੀਤਾ ਸੀ। ਜਾਂ ਤਾਂ ਉਹ ਪੈਲੇਸ 'ਚ ਨੁਕਸ ਸੀ ਜਾਂ ਉਹ ਸੜਕ ਤੇ ਨੁਕਸ ਸੀ, ਪਤਾ ਨਹੀਂ ਕਿਹੜਾ ਨੁਕਸ ਪੈ ਗਿਆ, ਮਗਰ ਲੈ ਸਾਨੂੰ ਬੈਠਿਆ। ਮੈਂ ਤਾਂ ਤੁਹਾਨੂੰ ਕਹਿ ਰਿਹਾ, ਤੁਸੀਂ ਇੱਥੇ ਉਦੋਂ ਵੀ ਸਾਰੇ ਜ਼ਿਲ੍ਹਾ ਪਰਿਸ਼ਦ ਦੇ ਮੈਂਬਰ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਸਾਹਿਬਾਨ, ਚੇਅਰਮੈਨ ਸਾਹਿਬਾਨ, ਪੰਚ ਸਰਪੰਚ ਸਾਹਿਬਾਨ, ਮੈਂ ਕਿਹਦਾ ਕਿਹਦਾ ਨਾਂ ਲਵਾਂ, ਸਮੁੱਚੇ ਮਿਊਨਿਸਪਲ ਕਮੇਟੀ ਦੇ ਮੈਂਬਰ ਸਾਹਿਬਾਨ ਰਵਿਦਾਸ ਅਜਨਾਲੇ ਤੋਂ ਸਾਰਿਆਂ ਨੇ ਜਦੋਂ ਪਾਰਟੀ ਦੇ ਨਾਲ ਧੋਖਾ ਕੀਤਾ ਸੀ ਇੱਥੋਂ ਦੇ ਇੱਕ ਲੀਡਰ ਨੇ, ਜਿਹਨੂੰ ਪਾਰਟੀ ਨੇ ਬੜਾ ਮਾਣ ਬਖਸ਼ਿਆ, ਮਗਰ ਲੋਕ ਉਹਦੇ ਨਾਲ ਨਹੀਂ ਖਲੋਤੇ। ਔਰ ਬਾਦਲ ਸਾਹਿਬ ਤੁਸੀਂ ਆਏ, ਤੁਸੀਂ ਕਹਿਤਾ ਕਿ ਹੁਣ ਸਾ ਜੋਤ ਸਿੰਘ ਨੂੰ ਜ਼ਿੰਮੇਵਾਰੀ ਦਿੱਤੀ ਤੇ ਕਈਆਂ ਨੇ ਤੁਹਾਨੂੰ ਆ ਆ ਬੈਠੇ ਇੱਥੇ ਪ੍ਰਧਾਨ ਹੁਣ ਬੋਲਦਾ ਨਹੀਂ ਭਾਊ, ਮੈਂ ਤੇਰੀ ਗੱਲ ਕਿਤੇ ਮੇਰਾ ਰੌਲਾ ਪਵਾ ਦਿਓ ਭਾਈਏ ਨਾਲ, ਸਾਡਾ ਰਿਸ਼ਤਾ ਇਹ ਜਿਹਾ।
ਬੋਲੋ, ਬੋਲੋ ਜੀ।
ਮਗਰ ਉਦੋਂ ਤੁਸੀਂ ਕਹਿਤਾ ਕਿ ਹੁਣ ਨਾ ਰਿਵਰਸ ਗੇਅਰ ਕੋਈ ਨਹੀਂ, ਤੇ ਮੈਨੂੰ ਆ ਕੇ ਪੁੱਛਦੇ ਸੀਗੇ ਕਿ ਇਹ ਰਿਵਰਸ ਗੇਅਰ ਕਦੋਂ ਪਵਾ ਲਿਆ। ਮੈਨੂੰ ਬੜਾ ਇਹਨਾਂ ਨੇ ਜਲੀਲ ਕੀਤਾ। ਇਸ ਲਈ ਬਾਦਲ ਸਾਹਿਬ, ਅੱਜ ਇਹ ਵਿਸ਼ਵਾਸ ਦਵਾ ਕੇ ਜਾਓ ਕਿ ਹੁਣ ਅਗਲਾ ਤਾਂ ਨਹੀਂ ਨਾ ਕੋਈ ਗੇਅਰ ਬਦਲਣ ਦਾ ਮੂਡ ਬਣ।
ਬੋਲੇ ਸੋ
ਔਰ ਜੇ ਵਿਸ਼ਵਾਸ ਜੇ ਵਿਸ਼ਵਾਸ ਚੱਜ ਦਾ ਨਾ ਦਵਾਇਆ ਤੇ ਜੀਪ ਨਹੀਂ ਅੱਜ ਹਿੱਲਦੀ ਇੱਥੋਂ, ਤੇ ਜੇ ਕਹੋਗੇ ਵਧੀਆ ਵਿਸ਼ਵਾਸ ਦਵਾਤਾ ਤੇ ਜੀਪ ਸ਼ੂਕਦੀ ਜਾਊ ਮਜੀਠੇ ਨੂੰ।
ਸਹੀ। ਸਰਦਾਰ ਸੁਖਬੀਰ ਸਿੰਘ ਜੀ ਬਾਦਲ, ਸਰਦਾਰ ਸੁਖਬੀਰ ਸਿੰਘ ਜੀ ਬਾਦਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਇਸ ਹਲਕੇ ਦੀ ਪਾਵਰ ਮਜੀਠੀਆ ਸਾਹਿਬ ਨੂੰ ਦੇ ਦੇਣਾ।
ਬੋਲੇ ਸਤਿ ਸ੍ਰੀ ਅਕਾਲ।
ਹੁਣ ਇਹਨਾਂ ਤੇ ਧਿਆਨ ਰੱਖੋ, ਆਹ ਨਾ ਰਿਵਰਸ ਗੇਅਰ ਮਾਰ ਦੇਣ।
ਵਾਹਿਗੁਰੂ। ਸਰਦਾਰ ਜੋਧ ਸਿੰਘ ਜੀ ਸਮਰਾ।
ਹੈਂ? ਠੀਕ ਹੈ, ਪਰ ਮੈਂ ਵਧਾਈ ਦੇਣਾ ਚਾਹਣਾ ਸਮਰਾ ਸਾਹਿਬ, ਤੁਹਾਨੂੰ ਵਧਾਈ ਦੇਣਾ ਚਾਹਣਾ ਯਾਰ, ਨਜ਼ਾਰਾ ਲਿਆਤਾ ਦਿਖਾ ਕੇ।
ਬੋਲੇ ਸੋ ਨਿਹਾਲ।
ਤੇ ਆ ਸਮਰਾ ਸਾਹਿਬ ਹੀ ਲੜਨਗੇ, ਆ ਨਾ ਭੱਜਣ ਕਿਤੇ ਹੋਰ ਪਾਸੇ, ਤੁਸੀਂ ਨਾ ਭੱਜਣ ਦਿਓ।
ਇਹ ਨਹੀਂ ਭੱਜਦੇ ਜੀ। ਸਰਦਾਰ ਬਿਕਰਮਜੀਤ ਸਿੰਘ ਮਜੀਠੀਆ ਨੇ ਜੋ ਇਹ ਬੂਟਾ ਲਾਇਆ ਨਾ, ਇਹ ਹਿੱਲਣ ਵਾਲਾ ਬੂਟਾ ਨਹੀਂ ਲੱਗਾ ਜੀ। ਬੋਲੀ ਹਲੋ।
ਬਾਦਲ ਸਾਹਿਬ, ਅੱਜ ਤੁਹਾਨੂੰ ਉਹ ਜੋਸ਼ੀ ਖੜ ਜਾ, ਜੇ ਇਲੈਕਸ਼ਨ ਆਪਾਂ ਵੀ ਲੜਨੀ ਆ।
ਵਾਹਿਗੁਰੂ ਵਾਹਿਗੁਰੂ।
ਆ ਤੇਰਾ ਹੀ ਕੰਮ ਕਰ ਰਿਹਾ ਮੈਂ ਨਾਲੇ ਪਾਊ ਹਾਂ, ਕਿਤੇ ਐਵੇਂ ਕਦੇ ਹੋਰ ਜਲਦਬਾਜ਼ੀ 'ਚ ਕਿਤੇ ਨੁਕਸਾਨ ਨਾ ਕਰਾ ਲਈ। ਨਾਲੇ ਤੂੰ ਵੀ ਫੋਟੋ ਧਿਆਨ ਨਾਲ ਖਿਚਾਇਆ ਕਰ, ਵੇਖ ਵੂਖ ਕੇ ਖਿਚਾਈ ਹੁਣ ਗਾਂਹ ਤੋਂ, ਨਹੀਂ ਤਾਂ ਇਹਨਾਂ ਢਾਲ। ਅੱਜ ਬਾਦਲ ਸਾਹਿਬ ਮੈਂ ਤਿੰਨ ਜਕਾਰੇ ਪੰਜ ਜਕਾਰੇ ਛਡਾਉਣੇ ਹੁਣ, ਔਰ ਜੇ ਤੁਸੀਂ ਮੇਰੀ ਗੱਲ ਨਾਲ ਸਹਿਮਤ ਹੋ, ਕਿਉਂਕਿ ਜੋਤ ਸਿੰਘ ਹੋਰੀ ਬੜਾ ਪੁਰਾਣਾ ਟਕਸਾਲੀ ਅਕਾ ਸ਼੍ਰੋਮਣੀ ਅਕਾਲੀ ਦਲ ਦਾ ਪਰਿਵਾਰ ਹੈ। ਬਹੁਤ ਲੰਮਾ ਸਮਾਂ ਇਹਨਾਂ ਦੇ ਬਜ਼ੁਰਗਾਂ ਨੇ, ਇਹਨਾਂ ਦੇ ਦਾਦਾ ਜੀ ਨੇ, ਪਰਦਾਦਾ ਜੀ ਨੇ ਸ਼੍ਰੋਮਣੀ ਅਕਾਲੀ ਦਲ ਦੀ ਸੇਵਾ ਕੀਤੀ ਔਰ ਇਸ ਹਲਕੇ ਤੋਂ ਇਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਨੇ ਇੱਥੋਂ ਤੇ ਮਜੀਠੇ ਤੋਂ ਜਿਹੜਾ ਸਾਂਝਾ ਹਲਕਾ, ਇਸ ਲਈ ਤੁਹਾਡੀ ਗੱਲ ਤੇ ਮਜੀਠੀਆ ਤਾਂ ਨਹੀਂ ਕਿਤੇ ਭੱਜਦਾ। ਮਜੀਠੀਏ ਨੂੰ ਜਦੋਂ ਲੈ ਕੇ ਭੱਜਣਾ ਤੁਸੀਂ ਰੌਲਾ ਪਾਉਂਦੇ ਹੁੰਦੇ ਹੋ।
ਬੋਲੇ
ਆ ਨਾਲ
ਸੋ ਨਿਹਾਲ।
ਇਹ ਨਾਲ ਇਹ ਚੀਮਾ ਸਾਹਿਬ ਹੁੰਦੇ ਆ ਜਿਹੜੀ ਪਾਰਟੀ ਦੇ ਦਫ਼ਤਰ ਦੇ ਵਿੱਚ ਇੱਕ ਕਮਰੇ 'ਚ ਵਾੜਦੇ ਤੇ ਸਾਨੂੰ ਕਹਿੰਦੇ ਹੁਣ ਦੇਖੋ ਜੀ ਪਾਰਟੀ ਦੇ ਕਰੋ ਜੀ ਫਿਕਰ, ਪਾਰਟੀ ਕਰਕੇ ਕਰਨਾ ਪੈਂਦਾ ਜੀ। ਇਸ ਲਈ ਚੀਮਾ ਸਾਹਿਬ ਵਿੱਚ ਤੁਹਾਨੂੰ ਵੀ ਜਕਾਰਾ ਛਡਾਊ ਵਿੱਚ ਹੁਣ ਕਿ ਸਰਦਾਰ ਜੋਧ ਸਿੰਘ ਸਮਰਾ ਦੋ ਹਜ਼ਾਰ ਸਤਾਈ ਦੀ ਇਲੈਕਸ਼ਨ 'ਚ ਇੱਥੋਂ ਸ਼੍ਰੋਮਣੀ ਅਕਾਲੀ ਦਲ ਦੇ ਕੈਂਡੀਡੇਟ ਹੋਣਗੇ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਤੁਹਾਨੂੰ ਦੱਸ ਦਈਏ ਕਿ ਇਸ ਤੋਂ ਪਹਿਲਾਂ Sukhbir Singh Badal ਵੱਲੋਂ ਇਹ ਵੀ ਮੰਨਿਆ ਗਿਆ ਕਿ ਸ਼੍ਰੋਮਣੀ ਅਕਾਲੀ ਦਲ ਵੱਲੋਂ ਕਈ ਗਲਤੀਆਂ ਹੋਈਆਂ ਨੇ, ਜਿਸ ਕਾਰਨ ਪਾਰਟੀ ਕਮਜ਼ੋਰ ਹੋਈ ਹੈ, ਜਿਸ ਦੇ ਚੱਲਦੇ ਇਸ ਨੂੰ ਮਜ਼ਬੂਤ ਕਰਨ ਲਈ ਸਭ ਨੂੰ ਇਕੱਠੇ ਹੋਣ ਦਾ ਸੱਦਾ ਵੀ ਦਿੱਤਾ ਗਿਆ ਹੈ। Sukhbir Singh Badal ਵੱਲੋਂ ਇਸ ਨੂੰ ਲੈ ਕੇ ਮਾਫੀ ਵੀ ਮੰਗੀ ਗਈ ਹੈ।
ਹੁਣ ਦੇਖਣਾ ਹੋਵੇਗਾ ਕਿ ਇਹ ਯਾਤਰਾ ਸ਼੍ਰੋਮਣੀ Akali Dal ਨੂੰ ਕਿੰਨਾ ਕੁ ਮਜ਼ਬੂਤ ਕਰਦੀ ਹੈ।
ਨਿਡਰ ਹਾਂ, ਨਿਰਪੱਖ ਰਹਾਂਗੇ,
ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੋਣਗੇ ਹੁਕਮਰਾਨਾਂ ਨੂੰ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਦੱਸਾਂਗੇ ਕੌਣ ਕਰ ਰਿਹਾ ਹੈ ਤੁਹਾਡੇ ਤੇ ਸਬਰ।
ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ, ਕੈਨੇਡਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ,
ਹੋਣਗੇ ਹਰ ਪਹਿਲੂ ਤੇ ਰੋਜ਼ ਚਰਚੇ,
ਖੋਲਾਂਗੇ ਅੰਦਰੂਨੀ ਰਾਜ਼,
ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਸਿਹਤ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਮਨੋਰੰਜਨ ਨਾਲ ਜੁੜੇ ਕਲਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ, ਸੰਘਰਸ਼ਾਂ ਵਾਲੀ ਜ਼ਿੰਦਗੀ ਤੇ ਮਾਰਾਂਗੇ ਝਾਤ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ?
ਕੀ ਕਰਦੀ ਹੈ ਸਾਡੀ ਸਰਕਾਰ?
ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।
धर्म, धरोहर, सेहत और संस्कृति की होगी बात।
अब D five channel Hindi भी होगा साथ।
D five channel Punjabi, ਆਪਣੀ ਧਰਤੀ, ਆਪਣੇ ਲੋਕ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੁਲਰਾਜ ਰੰਧਾਵਾ ਤੇ ਤੁਸੀਂ ਵੇਖ ਰਹੇ ਹੋ D five channel Punjabi, ਜਿਹੜਾ ਲਾਂਚ ਹੋ ਚੁੱਕਿਆ ਹੈ ਹੁਣ ਕੈਨੇਡਾ ਵਿੱਚ।